ਸੱਤ ਮਈ ਉੱਨੀ ਸੌ ਸਤਾਨਵੇਂ ਨੂੰ ਸਟਾਕਹੋਮ ਦੇ ਰਾਇਲ ਪੈਲਸ ਵਿੱਚ ਇੱਕ ਭਿਆਨਕ ਅੱਗ ਲੱਗਦੀ ਹੈ। ਇਹ ਅੱਗ ਉੱਥੋਂ ਦੀ ਲਾਇਬ੍ਰੇਰੀ ਨੂੰ ਲਪੇਟ 'ਚ ਲੈ ਲੈਂਦੀ ਹੈ। ਕਿਹਾ ਜਾਂਦਾ ਹੈ ਕਿ ਉਹ ਲਾਇਬ੍ਰੇਰੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਦੇ ਵਿੱਚ ਘੱਟੋ ਘੱਟ ਲੋਕਾਂ ਦਾ ਮੰਨਣਾ ਵੀ ਚੌਵੀ ਹਜ਼ਾਰ ਕਿਤਾਬਾਂ ਜਿਹੜੀਆਂ ਸੀਗੀਆਂ ਅੱਗ ਦੀ ਲਪੇਟ 'ਚ ਆ ਚੁੱਕੀਆਂ ਸੀ। ਪਰ ਹੈਰਾਨੀ ਵਾਲੀ ਗੱਲ ਇਹ ਹੈ, ਉਹਦੇ ਵਿੱਚ ਇੱਕ ਕਿਤਾਬ ਅਜਿਹੀ ਸੀ ਜਿਹਨੂੰ ਕੁਝ ਵੀ ਨਹੀਂ ਹੋਇਆ। ਕਿਹਾ ਜਾਂਦਾ ਹੈ ਵੀ ਸਮਾਂ ਰਹਿੰਦੇ ਉਹ ਕਿਤਾਬ ਨੂੰ ਜਾਂ ਤਾਂ ਬਾਹਰ ਸੁੱਟ ਦਿੱਤਾ ਗਿਆ ਸੀ ਜਾਂ ਉਹ ਆਪਦੇ ਆਪ ਬਾਹਰ ਆ ਗਈ ਸੀ। ਤੇ ਉਹ ਕਿਤਾਬ ਇੰਨੀ ਜ਼ਿਆਦਾ ਭਾਰੀ ਤੇ ਖਤਰਨਾਕ ਸੀ ਵੀ ਜਦੋਂ ਉਹ ਬਾਹਰ ਆਈ, ਜੋ ਥੱਲੇ ਇਨਸਾਨ ਖੜਾ ਸੀ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਸੀ। ਅੱਜ ਆਪਾਂ ਅਜਿਹੀ ਕਿਤਾਬ ਬਾਰੇ ਗੱਲ ਕਰਦੇ ਹਾਂ ਜਿਹਨੂੰ ਸ਼ੈਤਾਨ ਦੀ ਕਿਤਾਬ ਕਿਹਾ ਜਾਂਦਾ ਹੈ ਤੇ ਉਹ ਕਿਤਾਬ ਅੱਜ ਵੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜੀ ਇਸ ਸ਼ੈਤਾਨ ਦੀ ਕਿਤਾਬ ਬਾਰੇ, ਜਿਹਨੂੰ devil ਦੀ ਕਿਤਾਬ ਵੀ ਕਿਹਾ ਜਾਂਦਾ ਹੈ, ਜਿਹਨੂੰ devil ਦੀ bible ਵੀ ਕਿਹਾ ਜਾਂਦਾ ਹੈ। ਅਲੱਗ-ਅਲੱਗ ਨਾਮ ਨੇ, ਪਰ ਇਹਦਾ ਜਿਹੜਾ ਸਹੀ ਨਾਮ ਹੈ ਉਹ ਹੈਗਾ codexgigas। ਇਹਦੀ ਜਿਹੜੀ ਸ਼ੁਰੂਆਤ ਹੋਈ ਸੀ ਦੋਸਤੋ, ਇਹ ਹੋਈ ਸੀਗੀ ਆਪਣੇ ਕਿੰਗਡਮ ਆਫ ਬੋਹੀਮੀਆ ਤੋਂ, ਤੇ ਜਿਹਨੂੰ ਹੁਣ ਚੈੱਕ ਰਿਪਬਲਿਕ ਕਿਹਾ ਜਾਂਦਾ ਹੈ, ਜੋ ਰਸ਼ੀਆ 'ਚ ਹੈ। ਤੇ ਇਹ ਕਿਤਾਬ ਲਿਖੀ ਵੀ ਇਹੋ ਜਿਹੇ ਤਰੀਕੇ ਨਾਲ ਗਈ ਸੀ ਜਿਹਨੂੰ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਤੇ ਲਿਖੀ ਕਿਵੇਂ ਗਈ, ਕਿਵੇਂ ਇਹਦਾ ਸਬੱਬ ਬਣਿਆ, ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ। ਉਦੋਂ ਜਿੱਥੇ ਹੁਣ ਚੈੱਕ ਰਿਪਬਲਿਕ ਜਿਹਨੂੰ ਕਿਹਾ ਜਾਂਦਾ, ਜਦੋਂ ਕਿੰਗਡਮ ਆਫ ਬੋਹੀਮੀਆ ਸੀ ਉਸ ਸਮੇਂ ਦੀ ਮੈਂ ਗੱਲ ਕਰ ਰਿਹਾ, ਉਦੋਂ ਉੱਥੇ ਇੱਕ ਮਿਨਿਸਟਰੀ ਹੁੰਦੀ ਸੀ। ਉਹ ਮਿਨਿਸਟਰੀ ਵਿੱਚ ਇੱਕ ਮੌਂਕ ਕੰਮ ਕਰਦਾ ਸੀਗਾ, ਹਰਮਨ ਨਾਂ ਦਾ ਬੰਦਾ। ਉੱਥੇ ਕੰਮ ਕਰਦਿਆਂ ਮਿਨਿਸਟਰੀ ਦੇ ਵਿੱਚ ਹਰਮਨ ਤੋਂ ਕੋਈ ਗਲਤੀ ਹੋ ਜਾਂਦੀ ਹੈ ਤੇ ਜਿਹੜਾ ਮਿਨਿਸਟਰੀ ਦਾ ਹੈੱਡ ਹੁੰਦਾ ਉਹ ਹਰਮਨ ਨੂੰ ਮੌਤ ਦੀ ਸਜ਼ਾ ਦੇ ਦਿੰਦਾ। ਹਰਮਨ ਜਿਹੜਾ ਮਿਨਿਸਟਰੀ ਦਾ ਹੈੱਡ ਹੁੰਦਾ ਉਹਦੇ ਅੱਗੇ ਮਿੰਨਤ ਤਰਲੇ ਕਰਦਾ ਵੀ ਜਿਹੜੀ ਮੇਰੀ ਸਜ਼ਾ ਮੌਤ ਦੀ ਉਹਨੂੰ ਕੈਂਸਲ ਕਰ ਦਿੱਤਾ ਜਾਵੇ। ਤੇ ਜਿਹੜਾ ਮਿਨਿਸਟਰੀ ਦਾ ਹੈੱਡ ਹੁੰਦਾ ਉਹ ਇੱਕ ਆਫਰ ਦਿੰਦਾ ਹੈ ਹਰਮਨ ਨੂੰ। ਉਹ ਕਹਿੰਦਾ ਵੀ ਇੱਕ ਕਿਤਾਬ ਹੈ, ਜੇ ਉਹ ਤੂੰ ਰਾਤ ਰਾਤ ਲਿਖ ਦੇਂਗਾ ਜਿਹੜੀ ਤੇਰੀ ਸਜ਼ਾ ਮਾਫ ਕਰ ਦਿਆਂਗੇ। ਤੇ ਹਰਮਨ ਕੋਲ ਕੋਈ ਹੋਰ ਰਸਤਾ ਵੀ ਨਹੀਂ ਹੁੰਦਾ, ਤੇ ਉਹ ਸ਼ਰਤ ਇਹ ਰੱਖਦਾ ਵੀ ਜਿੰਨਾ ਵੀ ਦੁਨੀਆ ਦਾ ਗਿਆਨ ਹੈ ਉਹ ਸਾਰਾ ਕਿਤਾਬ ਦੇ ਵਿੱਚ ਲਿਖਣਾ ਤੂੰ ਰਾਤੇ ਰਾਤ। ਹਰਮਨ ਕੋਲ ਕੋਈ ਆਪਸ਼ਨ ਨਹੀਂ ਸੀ, ਉਹ ਹਾਂ ਕਰ ਦਿੰਦਾ ਤੇ ਉਹਦੇ ਅੱਗੇ ਕਿਤਾਬ ਆ ਜਾਂਦੀ ਹੈ। ਤੇ ਜਦੋਂ ਉਹ ਕਿਤਾਬ ਲਿਖਣ ਲੱਗਦਾ ਹੈ ਤਾਂ ਉਹਨੂੰ ਕੁਝ ਸਮੇਂ 'ਚ ਹੀ ਪਤਾ ਲੱਗ ਜਾਂਦਾ ਵੀ ਇਹ ਮੈਂ ਨਹੀਂ ਲਿਖ ਸਕਦਾ ਰਾਤੇ ਰਾਤ, ਛੱਡੋ ਵੀ ਜ਼ਿੰਦਗੀ 'ਚ ਨਹੀਂ ਲਿਖ ਸਕਦਾ। ਤੇ ਫਿਰ ਉਹ ਸ਼ੈਤਾਨ ਲੂਸੀਫਰ ਅੱਗੇ ਰਿਕੁਐਸਟ ਕਰਦਾ ਵੀ ਉਹ ਮੇਰੀ ਇਸ ਕੰਮ 'ਚ ਮਦਦ ਕਰਨ। ਕਿਹਾ ਜਾਂਦਾ ਕਿ ਸ਼ੈਤਾਨ ਉੱਥੇ ਆ ਜਾਂਦਾ ਤੇ ਉਹ ਕਿਤਾਬ ਲਿਖਣ ਦੇ ਬਦਲੇ ਹਰਮਨ ਤੋਂ ਉਹਦੀ ਜਿਹੜੀ ਆਤਮਾ ਉਹ ਮੰਗਦਾ।
ਤੇ ਉਹਦੇ ਕੋਲ ਹੋਰ ਕੋਈ ਰਸਤਾ ਨਹੀਂ ਸੀ, ਉਹ ਆਤਮਾ ਦੇਣ ਲਈ ਤਿਆਰ ਹੋ ਜਾਂਦਾ ਹੈ। ਤੇ ਸਾਰੀ ਜਿਹੜੀ ਕਿਤਾਬ ਹੈ ਉਹ ਤੜਕੇ ਤਾਈਂ ਲਿਖੀ ਪਈ ਹੁੰਦੀ ਹੈ। ਜਦੋਂ ਮਿਨਿਸਟਰੀ ਦਾ ਹੈੱਡ ਆਉਂਦਾ ਤਾਂ ਉਹ ਦੇਖ ਕੇ ਹੈਰਾਨ ਰਹਿ ਜਾਂਦੇ ਆ ਵੀ ਇਹਨੇ ਰਾਤ ਰਾਤ ਕਿਵੇਂ ਕਿਤਾਬ ਲਿਖਤੀ ਤੇ ਇੰਨਾ ਕੁਛ ਵਿੱਚ ਕਿਵੇਂ ਲਿਖਤਾ, ਕਿਉਂਕਿ ਜਿਹੜੀ ਕਿਤਾਬ ਸੀਗੀ ਉਹ ਬਹੱਤਰ ਕਿਲੋ ਦੀ ਸੀ ਤੇ ਤਿੰਨ ਫੁੱਟ ਮਤਲਬ ਉਹਦੀ ਲੰਬਾਈ ਸੀ। ਤੇ ਸਾਰੇ ਹੈਰਾਨ ਰਹਿ ਜਾਂਦੇ ਆ। ਤੇ ਇਸ ਬਦਲੇ ਹਰਮਨ ਨੂੰ ਜਿਹੜੀ ਆਪਦੀ ਸੋਲ ਹੈ ਉਹ ਸ਼ੈਤਾਨ ਨੂੰ ਦੇਣੀ ਪੈਂਦੀ ਹੈ। ਤੇ ਜਿਹੜੇ ਉਹਦੇ ਪੇਜ ਸੀ ਕਿਤਾਬ ਦੇ, ਉਹ ਬਛੜੇ ਦੇ ਮਾਸ ਜਾਂ ਜਿਹੜਾ ਡੌਂਕੀ ਗਧਾ ਉਹਦੇ ਮਾਸ ਦੇ ਬਣੇ ਹੁੰਦੇ ਆ। ਤੇ ਉਹਦੇ ਵੇ ਲਾਸਟ ਤੇ ਇੱਕ ਫੋਟੋ ਬਣੀ ਹੁੰਦੀ ਹੈ ਸ਼ੈਤਾਨ ਦੀ, ਉਹ ਤੁਸੀਂ ਦੇਖ ਸਕਦੇ ਹੋ। ਵੀ ਕਿਹਾ ਜਾਂਦਾ ਹੈ ਹਰਮਨ ਨੇ ਸ਼ੈਤਾਨ ਨੂੰ ਖੁਸ਼ ਕਰਨ ਵਾਸਤੇ ਮਤਲਬ ਉਹਦੀ ਫੋਟੋ ਬਣਾਈ ਸੀਗੀ। ਇਸ ਤਰ੍ਹਾਂ ਇਹ ਕਿਤਾਬ ਦੀ ਸ਼ੁਰੂਆਤ ਹੁੰਦੀ ਹੈ। ਹੁਣ ਇਹ ਕਿਤਾਬ ਖਤਰਨਾਕ ਕਿਉਂ ਹੈ, ਹੁਣ ਆਪਾਂ ਉਹਦੇ ਬਾਰੇ ਗੱਲ ਕਰਾਂਗੇ ਵੀ ਇਹ ਖਤਰਨਾਕ ਕਿਵੇਂ ਹੈ। ਇਹ ਕਿਤਾਬ ਜਿਹੜੇ ਜਿਹੜੇ ਮੁਲਕਾਂ 'ਚ ਗਈ ਹੈ, ਜਿਹਦੇ ਜਿਹਦੇ ਕੋਲ ਗਈ ਹੈ, ਕਿਹਾ ਜਾਂਦਾ ਵੀ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿੰਨਾ ਵੀ ਕਹਿ ਦਈਏ। ਤੇ ਇਹ ਯੂਰਪ ਦੇ ਵਿੱਚ ਕੋਈ ਯੁੱਧ ਹੋਇਆ ਸੀਗਾ, ਉਹਦੇ ਵਿੱਚ ਜਿਹੜੀ ਕਿਤਾਬ ਹੈ ਇਹ ਸਵੀਡਨ ਕੋਲ ਚਲੀ ਗਈ ਸੀ। ਕਿਹਾ ਜਾਂਦਾ ਕਿ ਉਦੋਂ ਜਿਹੜੀ ਸਵੀਡਨ ਦਾ ਰਾਣੀ ਸੀ ਉਹਦਾ ਰਾਜ ਭਾਗ ਚਲਾ ਗਿਆ ਸੀਗਾ ਜਾਂ ਉੱਥੋਂ ਦਾ ਜੋ ਵੀ ਸੀਗਾ। ਅੱਜ ਵੀ ਜੇ ਕਿਸੇ ਨੇ ਕਿਤਾਬ ਇਹ ਦੇਖਣੀ ਹੈ ਤਾਂ ਇਹ ਅੱਜ ਵੀ ਜਿਹੜੀ ਹੈਗਾ ਆਪਣਾ ਸਟਾਕਹੋਮ ਦੇ ਰਾਇਲ ਪੈਲਸ ਦੀ ਲਾਇਬ੍ਰੇਰੀ ਵਿੱਚ ਅੱਜ ਵੀ ਮੌਜੂਦ ਹੈ। ਅੱਛਾ, ਇਹ ਕਿਤਾਬ ਨੂੰ ਭੂਤਾਂ ਦੀ ਕਿਤਾਬ ਕਿਉਂ ਕਿਹਾ ਜਾਂਦਾ ਹੈ, devil ਦੀ book ਕਿਉਂ ਕਿਹਾ ਜਾਂਦਾ ਹੈ, ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਜਿਹੜੇ ਹੁੰਦੇ ਮਾਹਰ ਬੰਦੇ, ਉਹਨਾਂ ਦਾ ਮੰਨਣਾ ਹੈ ਵੀ ਜਿਹੜੀ ਇਹ ਕਿਤਾਬ ਹੈ ਵੀ ਮਤਲਬ ਇਹਨੂੰ ਕੋਈ ਵੀ ਇਨਸਾਨ ਜੇ ਲਿਖੂਗਾ ਤਾਂ ਉਹਨੂੰ ਘੱਟੋ ਘੱਟ ਵੀਹ ਪੱਚੀ ਸਾਲ ਲੱਗ ਜਾਣਗੇ ਇਹਨੂੰ ਲਿਖਣ ਤੇ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ, ਇਸ ਨੂੰ ਭੂਤਾਂ ਦੀ ਕਿਤਾਬ ਤਾਂ ਕਿਹਾ ਜਾਂਦਾ ਕਿਉਂਕਿ ਇਹਦੇ ਛੇ ਸੌ ਤੀਹ ਪੇਜ ਸੀਗੇ, ਜਿਹਦੇ ਵਿੱਚੋਂ ਦੋ ਪੇਜ ਹਰਮਨ ਨੇ ਲਿਖੇ ਸੀਗੇ ਹਰਗੂ ਭਾਸ਼ਾ ਵਿੱਚ, ਤੇ ਜਦੋਂ ਕਿ ਜਿਹੜੇ ਬਾਕੀ ਪੇਜ ਸੀ ਉਹ ਲੈਟਿਨ ਵਿੱਚ ਲਿਖੇ ਹੋਏ ਸੀ। ਤਾਂ ਕਰਕੇ ਇਹਨੂੰ ਸ਼ੈਤਾਨ ਦੁਆਰਾ ਜਿਹੜੀ ਲਿਖੀ ਹੈ ਉਹ ਆਖਿਆ ਜਾਂਦਾ ਹੈ, ਕਿਉਂਕਿ ਜਿਹੜੇ ਮਾਹਰ ਬੰਦੇ ਉਹਨਾਂ ਦਾ ਮੰਨਣਾ ਹੈ ਵੀ ਜਿਹੜੀ ਇਹ book ਹੈ ਸ਼ੈਤਾਨ ਦੀ, ਜੇ ਇਹਨੂੰ ਜ਼ਿਆਦਾ ਜਾਣੇ ਇਕੱਠੇ ਹੋ ਕੇ ਵੀ ਲਿਖਦੇ ਨਾ ਤਾਂ ਵੀ ਮਤਲਬ ਹੈਂਡ ਰਾਈਟਿੰਗ 'ਚ ਫਰਕ ਪੈ ਜਾਂਦਾ। ਤੇ ਜੇ ਮਤਲਬ ਆਪਾਂ ਮਤਲਬ ਇਹਨੂੰ ਦੇਖੀਏ ਚੰਗੀ ਤਰ੍ਹਾਂ ਤਾਂ ਜਿਹੜੀ ਇਹਦੀ ਸਾਰੀ book ਹੈ ਦੋ ਪੇਜਾਂ ਨੂੰ ਛੱਡ ਕੇ ਉਹ ਸਾਰੀ ਐਂ ਪ੍ਰਿੰਟ ਹੋਈ ਵੀ ਹੈ ਜਿਵੇਂ ਪ੍ਰਿੰਟਰ ਨਾਲ ਮਤਲਬ ਪ੍ਰਿੰਟ ਕਰੀ ਹੋਵੇ, ਤੇ ਉਹਨਾਂ ਟਾਈਮਾਂ ਜਦੋਂ ਕਿ ਕੋਈ ਪ੍ਰਿੰਟਰ ਨਹੀਂ ਹੁੰਦਾ ਸੀਗਾ। ਤੇ ਹੁਣ ਤੁਸੀਂ ਵੇਖ ਲਓ ਵੀ ਇੱਕ ਰਾਤ ਦੇ ਵਿੱਚ ਜਿਹੜੀ ਕਿਤਾਬ ਲਿਖੀ ਲੈਟਿਨ ਭਾਸ਼ਾ 'ਚ ਲਿਖੀ ਗਈ ਹੈ, ਤੇ ਇਹਦੇ ਵਿੱਚ ਬਹੁਤ ਖਤਰਨਾਕ ਤਰੀਕੇ ਲਿਖੇ ਹੋਏ ਸੀ ਭੂਤਾਂ ਨੂੰ ਬੁਲਾਉਣ ਦੇ, ਭੂਤਾਂ ਨੂੰ ਭੇਜਣ ਦੇ ਤੇ ਜਾਦੂ ਟੂਣੇ। ਤੇ ਇਹਦੇ ਵਿੱਚ ਇੱਕ ਸਵਰਗ ਨੂੰ ਜਾਣ ਦਾ ਰਸਤਾ ਵੀ ਦਿਖਾਇਆ ਗਿਆ ਸੀ, ਜਿਹੜਾ ਕਿ ਮਤਲਬ ਕਿਤਾਬ ਦੇ ਅਕੋਰਡਿੰਗ ਵੀ ਉਹ ਖਾਲੀ ਹੈ, ਉੱਥੇ ਕੁਛ ਨਹੀਂ। ਮਤਲਬ ਇਸ ਤਰੀਕੇ ਦੀ book ਸੀ, ਬੜੀ ਖਤਰਨਾਕ। ਇੱਕ ਗੱਲ ਹੋਰ ਦੇਖੋ ਤੁਸੀਂ, ਇਹ ਵੀ ਉਹਨਾਂ ਦਾ ਮੰਨਣਾ ਹੈ ਵੀ ਜੇ ਇਹਨੂੰ ਚੱਲ ਇੱਕ ਇਨਸਾਨ ਵੀ ਵੀਹ ਪੱਚੀ ਸਾਲਾਂ 'ਚ ਲਿਖਦਾ, ਜਿਵੇਂ ਹੈਂਡ ਰਾਈਟਿੰਗ ਦਾ ਚੱਕਰ ਹੈ, ਤਾਂ ਤਾਂ ਵੀ ਉਮਰ ਦੇ ਹਿਸਾਬ ਨਾਲ ਬੰਦੇ ਦੀ ਹੈਂਡ ਰਾਈਟਿੰਗ ਵਿੱਚ ਫਰਕ ਪੈ ਜਾਂਦਾ, ਇੱਕੋ ਜਿਹੀ ਨਹੀਂ ਰਹਿੰਦੀ। ਤੇ ਹੈਰਾਨੀ ਵਾਲੀ ਗੱਲ ਇਹ ਸੀ ਵੀ ਜਿੰਨੀ ਵੀ book ਲਿਖੀ ਵੀ ਉਹ 'ਚ ਕੋਈ ਗਲਤੀ ਨਹੀਂ, ਕੋਈ ਮਿਸਟੇਕ ਨਹੀਂ।
ਤੇ ਬਾਕੀ ਦੋਸਤੋ, ਹੁਣ ਇਹਦੀ ਜਿਹੜੀ ਇਹ ਜਿਹੜੀ book ਹੈ, ਇਹਦੇ ਨਾਲ ਬਹੁਤ ਜ਼ਿਆਦਾ ਕਿੱਸੇ ਜੁੜੇ ਹੋਏ ਆ। ਆਈ ਇੱਕ ਕਿੱਸਾ ਤੁਹਾਨੂੰ ਜਿਹੜੀ ਸਵੀਡਨ ਦੀ ਲਾਇਬ੍ਰੇਰੀ ਹੈ, ਜਿਹਦੇ 'ਚ book ਪਈ ਅੱਜ ਵੀ, ਉੱਥੋਂ ਦਾ ਕਿੱਸਾ ਹੈ ਅਠਾਰਾਂ ਸੌ ਅਠਵੰਜਾ ਦਾ। ਕੋਈ ਕਰਮਚਾਰੀ ਕੇਅਰ ਟੇਕਰ ਸੀ ਜਿਹੜਾ ਇਹਨਾਂ ਦਾ, ਉਹ ਮਤਲਬ ਸਾਫ਼ ਸਫਾਈ ਕਰ ਰਿਹਾ ਸੀ ਤੇ ਉਹ ਲੇਟ ਹੋ ਜਾਂਦਾ ਤੇ ਲਾਇਬ੍ਰੇਰੀ ਦੇ ਵਿੱਚ ਹੀ ਪੈ ਜਾਂਦਾ। ਤੇ ਰਾਤ ਨੂੰ ਜਦੋਂ ਉਹਦੀ ਅੱਖ ਖੁੱਲ੍ਹਦੀ ਹੈ ਤਾਂ ਉਹ ਆਸੇ-ਪਾਸੇ ਦਾ ਨਜ਼ਾਰਾ ਦੇਖ ਕੇ ਹੈਰਾਨ ਰਹਿ ਜਾਂਦਾ। ਆਸੇ-ਪਾਸੇ ਲਾਇਬ੍ਰੇਰੀ ਦੇ ਵਿੱਚ ਸਾਰੇ ਪਾਸੇ ਕਿਤਾਬਾਂ ਉੱਡੀਆਂ ਫਿਰਦੀਆਂ ਸੀਗੀਆਂ ਤੇ ਉਹ ਜਿਹੜੀ CODEX GIGAS ਨਾਂ ਦੀ book ਹੈ, ਇਹਦੇ ਆਸੇ-ਪਾਸੇ ਨੱਚ ਰਹੀਆਂ ਸੀਗੀਆਂ। ਤੇ ਉਹਨੇ ਨੂੰ ਜਿਹੜੀ ਇਹ book ਹੈ, ਇਹ ਆਪ ਵੀ ਆਪਦੇ ਕਵਰ ਚੋਂ ਬਾਹਰ ਆ ਜਾਂਦੀ ਹੈ ਤੇ ਇਹ ਵੀ ਡਾਂਸ ਕਰਨ ਲੱਗ ਜਾਂਦੀ ਹੈ। ਇੰਨਾ ਵੇਖ ਕੇ ਬਹੁਤ ਜ਼ਿਆਦਾ ਡਰ ਜਾਂਦਾ ਹੈ ਤੇ ਤੜਕੇ ਜਦੋਂ ਲਾਇਬ੍ਰੇਰੀ ਦਾ ਗੇਟ ਖੋਲ੍ਹਦੇ ਨੇ ਕਰਮਚਾਰੀ, ਦੇਖਦੇ ਨੇ ਵੀ ਇਹ ਕੇਅਰ ਟੇਕਰ ਬੈਂਚ ਦੇ ਥੱਲੇ ਵੜਿਆ ਬੈਠਾ ਹੁੰਦਾ ਤੇ ਬਹੁਤ ਜ਼ਿਆਦਾ ਡਰਿਆ ਹੁੰਦਾ ਤੇ ਕੰਬ ਰਿਹਾ ਹੁੰਦਾ। ਤੇ ਉਦੋਂ ਬਾਅਦ ਚ ਥੋੜ੍ਹੇ ਸਮੇਂ ਬਾਅਦ ਇਹ ਕਰਮਚਾਰੀ ਦੁਨੀਆ ਤੋਂ ਚਲਾ ਜਾਂਦਾ ਹੈ। ਇਹਦਾ ਮੈਂਟਲੀ ਹਾਲਤ ਬਹੁਤ ਜ਼ਿਆਦਾ ਮਤਲਬ ਖਰਾਬ ਹੋ ਜਾਂਦੀ ਹੈ। ਇਹ ਕਿਤਾਬ ਨੂੰ ਬਹੁਤ ਜ਼ਿਆਦਾ ਮਨਹੂਸ ਮੰਨਿਆ ਜਾਂਦਾ ਹੈ। ਜੇ ਤੁਸੀਂ ਅੱਜ ਵੀ ਇਹ ਕਿਤਾਬ ਦੇਖਣੀ ਹੈ ਤਾਂ ਤੁਹਾਨੂੰ ਮੈਂ ਦੱਸਤਾ ਵੀ ਇਹ ਸਵੀਡਨ ਦੀ ਲਾਇਬ੍ਰੇਰੀ ਵਿੱਚ ਹੈ, ਸਟਾਕਹੋਮ ਦੀ ਰਾਇਲ ਪੈਲੇਸ ਦੀ ਲਾਇਬ੍ਰੇਰੀ ਵਿੱਚ ਤੁਸੀਂ ਦੇਖ ਸਕਦੇ ਹੋ। ਪਰ ਹੁਣ ਇਹਨੂੰ ਇਸ ਤਰੀਕੇ ਨਾਲ ਮਤਲਬ ਪੈਕ ਕਰਿਆ ਹੋਇਆ ਵੀ ਇਹਨੂੰ ਕੋਈ ਖੋਲ੍ਹ ਨਾ ਸਕੇ। ਇਹ book ਲਾਇਬ੍ਰੇਰੀ ਵਿੱਚ ਤਾਂ ਜ਼ਰੂਰ ਹੈਗੀ ਹੈ ਜਾਂ ਆਨਲਾਈਨ ਵੀ ਤੁਹਾਨੂੰ ਮਿਲ ਜੂਗੀ, ਪਰ ਇਹਦੇ ਵਿੱਚੋਂ ਜਿਹੜੇ ਕੁਝ ਪੇਜ ਆ ਉਹ ਮਿਸਿੰਗ ਹੈ। ਕਿਹਾ ਜਾਂਦਾ ਹੈ ਵੀ ਉਹ ਜਾਣ ਕੇ ਪਾੜ ਦਿੱਤੇ ਗਏ ਹੋਣ, ਕਿਉਂਕਿ ਉਹਦੇ ਵਿੱਚ ਜਿਹੜੇ ਆਹ ਤੇਰੇ ਭੂਤਾਂ ਨੂੰ ਬੁਲਾਉਣ ਦੇ ਤੇ ਜਾਂ ਕਿਸੇ ਨੂੰ ਵਸ਼ ਕਰਨ ਦੇ ਤਰੀਕੇ ਤਰੂਕੇ ਲਿਖੇ ਹੋਏ ਸੀਗੇ। ਤੇ ਜਾਂ ਮਤਲਬ ਇਹ ਵੀ ਕਿਹਾ ਜਾਂਦਾ ਹੈ ਵੀ ਇਸ ਜਿਹੜੇ ਪੇਜ ਪਾੜੇ ਗਏ, ਇਹਦੇ ਵਿੱਚ ਦੁਨੀਆ ਦੇ ਅੰਤ ਬਾਰੇ ਲਿਖਿਆ ਗਿਆ ਸੀ। ਤੇ ਬਾਕੀ ਜਿਵੇਂ ਜਿਵੇਂ video ਦੇ ਵਿੱਚ ਸੀ ਉਹ ਮੈਂ ਤੁਹਾਨੂੰ ਦੱਸਤਾ ਇਹੀ ਗੱਲਾਂ ਦੇ। ਹੁਣ ਤੁਸੀਂ ਦੱਸੋ ਦੋਸਤੋ ਵੀ ਤੁਸੀਂ ਭੂਤ ਪ੍ਰੇਤ ਮੰਨਦੇ ਹੋ ਕਿ ਨਹੀਂ ਮੰਨਦੇ? ਮੈਨੂੰ ਤਾਂ ਇਹ ਗੱਲ ਹੈਰਾਨੀ ਦੀ ਲੱਗੀ, ਮਤਲਬ ਇਹ ਜਦੋਂ ਮੈਂ video ਸੁਣੀ, ਮੈਂ video ਦੇਖ ਕੇ video ਬਣਾ ਰਿਹਾ, ਕੋਈ ਮੇਰੇ ਕੋਈ ਐ ਨਹੀਂ ਮੈਂ ਪੜ੍ਹ ਕੇ ਬਣਾਈ ਹੈ ਇਹ। ਮੈਂ ਮੈਂ ਤਾਂ ਵੇਖੀ ਸੀ ਬਾਈ ਮੈਨੂੰ ਲੱਗਦਾ ਜੋਤ ਟੀਵੀ ਸ਼ਾਇਦ, ਤੇ ਬਾਕੀ ਉਹਨਾਂ ਨੇ ਕਿਤੋਂ ਵੇਖੀ ਮੈਨੂੰ ਨਹੀਂ ਪਤਾ। ਤੇ ਕੁਛ ਗੱਲ ਮੈਂ ਚੱਲ ਤੁਹਾਡੇ ਤੱਕ ਲੈ ਕੇ ਅੱਗੇ ਕੋਈ ਮੇਰੇ ਜਿਹੜੇ ਚਾਰ ਦੋਸਤ ਆ ਉਹ ਤਾਂ ਸੁਣਨ। ਵੀ ਸਭ ਤੋਂ ਹੈਰਾਨੀ ਦੀ ਗੱਲ ਐਂ ਸੀ ਵੀ ਇੱਕ ਤਾਂ ਇੱਕ ਰਾਤ 'ਚ ਕਿਤਾਬ ਲਿਖਣੀ ਸੀ, ਹਨਾ। ਦੂਜੀ ਗੱਲ ਐਂ ਸੀ ਵੀ ਉਹ ਕਿਤਾਬ ਤੁਸੀਂ ਵੇਖੋ ਵੀ ਤਿੰਨ ਫੁੱਟ ਦੀ ਤੇ ਬਹੱਤਰ ਕਿਲੋ weight ਉਹਦਾ। ਤੇ ਤੀਜੀ ਗੱਲ ਤੁਸੀਂ ਇਹ ਵੇਖੋ ਵੀ ਉਹ ਬਣੀ ਕਾਹਦੀ ਹੈ, ਗਧੇ ਗਧੇ ਦੇ ਮਾਸ ਤੇ ਜਾਂ ਤੁਸੀਂ ਬਛੜੇ ਦੇ ਤੋਂ, ਤੇ ਉਹਦੇ 'ਚ ਰਾਈਟਿੰਗ ਵਿੱਚ ਜਮਾਂ ਹੀ ਫਰਕ ਨਹੀਂ, ਤੁਸੀਂ ਵੇਖੋ ਸਾਰੇ ਪੇਜਾਂ ਦੇ ਉੱਤੇ, ਤੇ ਕੋਈ ਉਹ 'ਚ ਗਲਤੀ ਨਹੀਂ। ਤੇ ਦੋ ਪੇਜ ਉਹਦੇ ਅਲੱਗ ਹੈ ਜਿਹੜੇ ਆਦੇ ਵੀ ਹਰਮਨ ਨੇ ਲਿਖੇ ਸੀ, ਬਾਕੀ ਜਿਹੜਾ ਹੈਗਾ ਆਪਣਾ ਲੂਸੀਫਰ ਸ਼ੈਤਾਨ ਉਹਨੇ ਲਿਖੇ ਹੈ। ਵੀ ਹੁਣ ਇਹ ਗੱਲਾਂ ਹੁੰਦੀਆਂ ਨਹੀਂ ਹੁੰਦੀਆਂ, ਜੇ ਕੋਈ ਤੁਹਾਡੇ ਨਾਲ ਕੋਈ ਇਹੋ ਜਿਹੀ ਘਟਨਾ ਵਾਪਰੀ ਹੈ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਗੇ ਵੀ ਤੁਹਾਡੇ ਤੱਕ ਵਧੀਆ ਵਧੀਆ video ਲੈ ਕੇ ਆਉਂਦੇ ਰਵਾਂਗੇ। ਗਲਤੀ ਫਲਤੀ ਲਈ ਮਾਫੀ।